ਮੈਂ ਜੀ ਕਾਬਿਲ ਸਿੰਘ ਮਹਾਵਾ ਸਥਾਨੀ ਨੀਅਰ ਹਟਾਰੀ ਵਾਗਾ ਬਾਰਡਰ ਤੋਂ ਆਪਦੇ ਚੈਨਲ ਦੇ ਮਾਧਿਅਮ ਰਹਿ ਮੈਂ ਦੱਸਣਾ ਚਾਹੁੰਦੇ ਆ ਕਿ ਜਿਹੜੇ ਸਾਲਾਂ ਦੀ ਸਾਡੇ ਹੁੰਦੀ ਆ ਸਾਡੇ ਟੂਰਿਸਟ ਜਿਤਨਾ ਇੱਥੇ ਰਜਾਨਾ ਹੀ ਹਜ਼ਾਰਾਂ ਦੀ ਤਦਾਰ ਵਿੱਚ ਇੱਥੇ ਵਾਗਾ ਬਾਰਡਰ ਦੇਖਣ ਆਉਂਦੇ ਆ ਇਹਨਾਂ ਵਿਚਾਰਿਆਂ ਦਾ ਕੀ ਕਸੂਰ ਹੁੰਦਾ ਇੱਕ ਦਿਨ ਸਾਨੂੰ ਇਹ ਰੋਜੀ ਰੋਟੀ ਪ੍ਰਵਾਨ ਕਰਦੇ ਆ ਰੋਜੀ ਰੋਟੀ ਦਿੰਦੇ ਆ ਸਾਡੇ ਹੋਟਲਾਂ ਵਾਲੇ ਵੀਰ ਸਾਡੇ ਗੱਡੀਆਂ ਵਾਲੇ ਵੀਰ ਇਹਨਾਂ ਤੋਂ ਆਪਣੀ ਰੋਜੀ ਰੋਟੀ ਕਮਾਈ ਕਰਦੇ ਆ ਤੇ ਜਦੋਂ ਕੋਈ ਆਪਣੇ ਪਰਿਵਾਰ ਦੇ ਵਿੱਚੋਂ ਉੱਠ ਕੇ ਔਰ ਟੂਰਿਸਟ ਦੀ ਤੌਰ ਤੇ ਉਥੇ ਜਾਂਦਾ ਜਿਤਨਾ ਕਸ਼ਮੀਰ ਵਿੱਚ ਪਲਵਾਮਾ ਹਮਲਾ ਹੋ ਗਿਆ ਹੈ ਇਹਨਾਂ ਦਾ ਵਿਚਾਰੇ ਦਾ ਕੀ ਕਸੂਰ ਹੁੰਦਾ ਵਾ ਉਹਦੇ ਵਿੱਚ ਧਰਮ ਦੇ ਨਾਂ ਤੇ ਹਿੰਦੂ ਪੁੱਛਿਆ ਗਿਆ ਵੀ ਆਪ ਹਿੰਦੂ ਹੋ ਸਿੱਖ ਹੋ ਕੌਣ ਹੋ ਉਹਨਾਂ ਦੇ ਅੰਦਰ ਗੋਲੀਆਂ ਚਲਾ ਕੇ ਉਹਨਕੋ ਮਾਰ ਦਿਆ ਨਿੱਕੇ ਨਿੱਕੇ ਬੱਚੋ ਵੀ ਨਾਲ ਔਰਤਨੀ ਮਾਰ ਗਰਿਆ ਇਹ ਗੱਲ ਬਹੁਤ ਜਿਆਦੀ ਗੱਲ ਤੇ ਬਾਤ ਹੈ ਐਸਾ ਨਹੀਂ ਹੋਣਾ ਚਾਹੀਏ 2019 ਮੇ ਵੀ ਪਹਿਲਾ ਪਲਵਾਮਾ ਹੋਇਆ ਥਾ ਉਸ ਆਰ ਡੀ ਐਕਸ ਲਗਾ ਕੇ ਹਮਾਰੇ ਬੀ ਐਸ ਏ ਸੀ ਆਰ ਪੀ ਜੇ ਤੇ ਉਨ ਕੋਈ ਐਸੇ ਹੀ ਮਾਰਗ ਰਹਾ ਥਾ ਇਹ ਘਟਨਾ ਕਰਮ ਨਹੀਂ ਹੋਣਾ ਚਾਹੀਏ ਜੋ ਕਰਤੇ ਤੁਸੀਂ ਲੋਕਲ ਜੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਕਿ ਜੋ ਟੂਰਿਸਟ ਆਉਂਦੇ ਜਾਂਦੇ ਵਪਾਰ ਦਾ ਫਰਕ ਪੈਂਦਾ ਇਸੋਂ ਵੇਖੋ ਜੀ ਬਹੁਤ ਜ਼ਿਆਦਾ ਅੱਜ ਹੀ ਸਭੀ ਕੇ ਮਨ ਮੇ ਬੜਾ ਦਹਿਸਤ ਵਾਲਾ ਮਾਹੌਲ ਬਣ ਜਾਈਗਾ ਕਿ ਅਹੀਂ ਵਾਗਾ ਬਾਰਡਰ ਪਰੇਡ ਵੇ ਤੇ ਹੁਣ ਕਿਸ ਤਰ੍ਹਾਂ ਜਾਈਏ ਜਾਂ ਨਾ ਨਾ ਜਾਈਏ ਉਹਨਾਂ ਨੇ ਦੋ ਮਨ ਹੋ ਜਨੇ ਆ ਇੱਕ ਆਣੇ ਕਰੂਗਾ ਦੂਜਾ ਵਾਪਸ ਜਾਣੇ ਦੇਲ ਕਰੂਗਾ ਕੋਈ ਨਹੀਂ ਆਊਗਾ ਤੇ ਇਹਦੇ ਵਿੱਚ ਸਾਰੇ ਹੀ ਪਬਲਿਕ ਪ੍ਰੈਸ ਦਾ ਮਾਹੌਲ ਭਰਿਆ ਹੋਇਆ ਹੈ ਜੀ ਅੱਜ ਅਸੀਂ ਟੀਵੀ ਦੇ ਉੱਪਰ ਖਬਰਾਂ ਦੇਖਦੇ ਆ ਕਿ ਸਾਡਾ ਮਨ ਦੇਲੇ ਹੋਇਆ ਹੈ ਜਦੋਂ ਵੀ ਕੋਈ ਇਹੋ ਜੀ ਘਟਨਾ ਕਰਮ ਹੁੰਦੀ ਆ ਤੇ ਟਾਰੀਵਾਗਾ ਬਾਰਡਰ ਬੰਦ ਕਰ ਗੁਜਰਾਤ ਦਾ ਟ੍ਰੇਡ ਕਿਉਂ ਨਹੀਂ ਬੰਦ ਹੁੰਦਾ ਦੁਬਈ ਦਾ ਟ੍ਰੇਡ ਕਿਉਂ ਨਹੀਂ ਬੰਦ ਹੁੰਦਾ ਉਹ ਵੀ ਬੰਦ ਹੋਣੀ ਚਾਹੀਦੀ ਐ ਨਾ ਇੱਥੋਂ ਦਾ ਟਾਰੀਵਾਗਾ ਬਾਰਡਰ ਹੀ ਕਿਉਂ ਇੱਕ ਬੰਦ ਕਰ ਦਿੰਦੇ ਨੇ ਕੀ ਕਹਿਣਾ ਚਾਹੋਗੇ ਜਦੋਂ ਸਰਕਾਰਾਂ ਅਸੀਂ ਦੋਹਾਂ ਸਰਕਾਰਾਂ ਨੂੰ ਕਹਿਣਾ ਚਾਉਂਦੇ ਆ ਕੋਈ ਬੈਠ ਕੇ ਇਹਦਾ ਸਬਿਧਾਨ ਨਿਕਾਲਣਾ ਚਾਹੀਦਾ ਵੀ ਕੋਈ ਬੈਠ ਕੇ ਇਹਦੀ ਗੱਲਬਾਤ ਹੋਣੀ ਚਾਹੀਦੀ ਬੈਠਕ ਦੇ ਟੇਬਲ ਟਾਕ ਤੇ ਗੱਲ ਕਰਨ ਵੀ ਇਹ ਜਿਹੜਾ ਅੰਤਰਕਵਾਦੀ ਹਮਲੇ ਹੁੰਦੇ ਵਾਰ-ਵਾਰ ਕਿਉਂ ਹੋ ਰਹੇ ਅੰਤਰਕਵਾਦੀ ਹਮਲੇ ਹੋ ਕੇ ਔਬਲਕ ਦਾ ਨੁਕਸਾਨ ਹੋ ਰਿਹਾ ਆਵਾਮ ਦਾ ਨੁਕਸਾਨ ਹੋ ਰਿਹਾ ਆਵਾਮ ਦਾ ਨੁਕਸਾਨ ਕੀ ਹੋਣਾ ਚਾਹੀਦਾ ਹੁਣ ਅਸੀਂ ਵੇਖੋ ਜਿਹੜੇ ਸਾਡੇ ਇੱਥੇ ਮੁਸਲਮਾਈ ਆਪਣੇ ਪਾਕਿਸਤਾਨ ਨੂੰ ਜਾਣਾ ਚਾਹੁੰਦੇ ਰਿਚਤਨ ਖੱਜਲ ਖਰਾਬ ਹੋ ਰਹੇ ਵਿਚਾਰੇ ਰੋ ਰਹੇ ਨੇ ਕਿ ਸਾਡਾ ਪਰਿਵਾਰ ਉੱਧਰ ਹੈ ਅਸੀਂ ਇੱਧਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਆਏ ਸੀਗੇ ਤੇ ਕੀ ਹਾਲਾਤ ਉਹਨਾਂ ਦੇ ਦਿਲਾਂ ਨੂੰ ਪੁੱਛ ਕੇ ਦੇਖੋ ਤੁਹਾਡੇ ਕੈਮਰੇ ਦੀ ਅੱਖ ਵਿੱਚ ਪਤਾ ਲੱਗ ਗਿਆ ਕਿ ਵੀ ਕਿਸ ਤਰ੍ਹਾਂ ਵਿਚਾਰੇ ਮਨ ਰੋ ਰਿਹਾ ਹੈ ਉਹਨਾਂ ਦਾ ਪਰਿਵਾਰ ਉੱਧਰ ਵੀ ਆ ਉਹਨਾਂ ਦਾ ਪਰਿਵਾਰ ਇੱਧਰ ਵੀ ਆ ਜਦੋਂ ਆਪਾਂ ਰਿਸ਼ਤੇਦਾਰਾਂ ਨੂੰ ਮਿਲਣ ਆਉਂਦੇ ਆ ਤੇ ਇਹ ਸਾਡੇ ਆਉਂਦੇ ਨੇ ਦੇ ਬਾਜ਼ਾਰਾਂ ਦੇ ਵਿੱਚ ਸਾਡੇ ਗੱਡੀਆਂ ਵਾਲਿਆਂ ਨੂੰ ਵੀ ਕਮਾਈ ਹੁੰਦੀ ਆ ਜੇ ਕੋਈ ਆਊਗੀ ਇਨਕਮ ਸਾਡੇ ਪਰਿਵਾਰਾਂ ਨੂੰ ਕਿੱਥੋਂ ਹੋਏਗੀ ਜੀ